ਜਿਹੜੀਆਂ ਤਿੰਨ ਕਿਸਮਾਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਸਮੱਸਿਆ ਨਿੰਬੂ ਦੇ ਵਿੱਚ ਕੀ ਆਉਂਦੀ ਹੈ ਕਿ ਨਿੰਬੂ ਦੀ ਇੱਕ ਵੈਰਾਈਟੀ ਇਦਾਂ ਦੀ ਹੈਗੀ ਹੈ ਜਿਹੜੀ ਸਰਦੀ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈਗੀ। ਸੋ ਆਪਾਂ ਨੂੰ ਜਿਹੜਾ ਨਿੰਬੂ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉਹ ਗਰਮੀ ਦੇ ਸਮੇਂ ਹੁੰਦੀ ਹੈਗੀ। ਅੱਜ ਤੁਹਾਨੂੰ ਗਰਮੀ ਵਾਲਾ ਨਿੰਬੂ, ਬਾਰਾਮਾਸੀ ਨਿੰਬੂ ਤੇ ਕੁੰਭਕਾਟ ਨਿੰਬੂ, ਇਹ ਤਿੰਨ ਜਿਹੜੀਆਂ ਕਿਸਮਾਂ ਬਾਰੇ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਦਿੱਤੀ ਗਈ ਜਾਣਕਾਰੀ ਹੋਰ ਵੀਰਾਂ ਤੱਕ ਪਹੁੰਚ ਸਕੇ ਜੀ। ਪਹਿਲਾਂ ਗੱਲ ਕਰ ਲਈਏ ਜੀ ਆਪਾਂ ਬਾਰਾਮਾਸੀ ਨਿੰਬੂ ਦੀ। ਜਿਹੜਾ ਇਹ ਬਾਰਾਮਾਸੀ ਨਿੰਬੂ ਹੈਗਾ, ਇਹ ਤੇ ਲਗਭਗ ਸਾਲ ਦੇ ਵਿੱਚ ਸਾਰਾ ਟਾਈਮ ਹਰ ਮਹੀਨੇ ਜਿਹੜਾ ਫਲ ਆਉਂਦਾ ਗਾ। ਇਹ ਕਹਿਣ ਨੂੰ ਬਾਰਾਮਾਸੀ ਨਹੀਂ ਹੈਗਾ, ਇਹ ਅਸਲ ਦੇ ਵਿੱਚ ਹੀ ਬਾਰਾਮਾਸੀ ਹੈ। ਇਹਦੇ ਆਪਾਂ ਜਿਹੜੇ ਨਤੀਜੇ ਆਪਣੇ ਫਾਰਮ ਦੇ ਉੱਪਰ ਦੇਖੇ ਨੇਗੇ ਤੇ ਇਹਦੇ ਉੱਪਰ ਜਿਹੜਾ ਹਰ ਟਾਈਮ ਜਿਹੜਾ ਫਲ ਤੁਹਾਨੂੰ ਲੱਗਿਆ ਮਿਲੂਗਾ। ਸੋ ਬਾਰਾਮਾਸੀ ਦੀ ਨਿਸ਼ਾਨੀ ਦੱਸ ਦਈਏ, ਪੱਤੇ ਜਿਹੜੇ ਇਹਦੇ ਵੱਡੇ ਹੋਣਗੇ। ਪੱਤੇ ਜਿਹੜੇ ਸ਼ੁਰੂ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਸਿੱਧਾ ਪੀਟੀਓਲ, ਪੀਟੀਓਲ ਜਿਹੜਾ ਡੰਡੀ ਨੂੰ ਕਹੀਏ ਕਿਹਾ ਜਾਂਦਾ ਪੱਤੇ ਦੀ ਨੂੰ, ਡੰਡੀ ਥੋੜ੍ਹੀ ਜਿਹੀ ਅੱਗੇ ਜਾਊਗੀ, ਉੱਥੋਂ ਪੱਤਾ ਸ਼ੁਰੂ ਹੋਊਗਾ, ਪੱਤਾ ਵੱਡਾ ਹੋਊਗਾ ਤੇ ਕੰਡੇ ਬਿਲਕੁਲ ਨਾ ਮਾਤਰ ਹੋਣਗੇ ਤੇ ਜਿਹੜਾ ਫਲ ਆ ਇਹ ਤੇ ਵੱਡੇ ਸਾਈਜ਼ ਦਾ ਆਉਂਦਾ ਗਾ, ਹਰ ਟਾਈਮ ਜਿਹੜਾ ਇਹਦੇ ਉੱਤੇ ਫਲ ਲੱਗਿਆ ਰਹਿੰਦਾ ਗਾ। ਦੂਜੀ ਗੱਲਬਾਤ ਕਰ ਲਈਏ ਆਪਾਂ ਜਿਹੜੀ ਇਹ ਨਿੰਬੂ ਹੈਗਾ ਜੀ ਕੁੰਭਕਾਟ। ਕੁੰਭਕਾਟ ਨਿੰਬੂ ਤੇ ਜਿਹੜੀ ਪੀਟੀਓਲ ਆ, ਯਾਨੀ ਕਿ ਡੰਡੀ ਆ, ਉਸੇ ਤਰ੍ਹਾਂ ਹੀ ਵਧੀ ਹੋਊਗੀ, ਪੱਤਾ ਇਹਦਾ ਉਹਦੇ ਨਾਲੋਂ ਪਤਲਾ ਹੋਊਗਾ, ਲੰਬਾ ਉਨਾ ਹੀ ਹੋਊਗਾ ਲੇਕਿਨ ਪਤਲਾ ਹੋਊਗਾ। ਇਹਦਾ ਜਿਹੜਾ ਮੁੱਖ ਨਿਸ਼ਾਨੀ ਇਹ ਆ ਤੇ ਇੱਕ ਇਹਦੇ ਤੇ ਕੰਡੇ ਕਾਫੀ ਹੁੰਦੇ ਜਿਹੜਾ ਕੁੰਭਕਾਟ ਨਿੰਬੂ ਹੁੰਦਾ ਹੈਗਾ। ਕੁੰਭਕਾਟ ਨਿੰਬੂ ਅਸਲ ਦੇ ਵਿੱਚ ਉਹ ਨਿੰਬੂ ਹੈਗਾ ਜਿਹੜਾ ਕਿ ਸਰਦੀਆਂ ਦੇ ਟਾਈਮ ਪੱਕ ਕੇ ਤਿਆਰ ਹੁੰਦਾ ਹੈਗਾ। ਹੁਣ ਇਹਦੇ ਉੱਪਰ ਫੁੱਲ ਆਊਗਾ, ਫੁੱਲ ਆਉਣ ਤੋਂ ਬਾਅਦ ਜਿਹੜਾ ਫਰੂਟਿੰਗ ਸਟੇਜ ਆਊਗੀ, ਯਾਨੀ ਕਿ ਫਲ ਬਣਨਾ ਸ਼ੁਰੂ ਹੋਊਗਾ ਤੇ ਉਸ ਤੋਂ ਬਾਅਦ ਜਿਹੜਾ ਇਹ ਮੰਨ ਲਓ ਤੁਸੀਂ ਅਕਤੂਬਰ, ਨਵੰਬਰ, ਦਸੰਬਰ ਇਹਨਾਂ ਮਹੀਨਿਆਂ ਦੇ ਵਿੱਚ ਪੱਕਣਾ ਸ਼ੁਰੂ ਹੋ ਜਾਂਦਾ, ਜਦ ਕਿ ਆਪਾਂ ਨੂੰ ਇਹ ਹੁੰਦਾ ਕਿ ਉਸ ਸਮੇਂ ਆਪਾਂ ਨੂੰ ਘਰੇਲੂ ਜ਼ਰੂਰਤ ਲਈ ਨਿੰਬੂ ਬਹੁਤ ਘੱਟ ਚਾਹੀਦਾ ਹੁੰਦਾ। ਸੋ ਫਿਰ ਵੀ ਇਸ ਵੈਰਾਈਟੀ ਦੀ ਆਪਣੀ ਮਹੱਤਤਾ ਕਿ ਉਹ ਇਹ ਆ ਕਿ ਮਾਰਕੀਟ ਦੇ ਵਿੱਚ ਉਸ ਟਾਈਮ ਨਿੰਬੂ ਘੱਟ ਆ ਰਿਹਾ ਹੁੰਦਾ ਤੇ ਇਹਦੇ ਤੋਂ ਨਿੰਬੂ ਤੁਸੀਂ ਕਮਰਸ਼ੀਅਲ ਤੌਰ ਤੇ ਲੈ ਕੇ ਵੇਚ ਸਕਦੇ ਹੋਗੇ। ਤੀਜੀ ਵੈਰਾਈਟੀ ਜਿਹੜੀ ਹੈਗੀ ਆ, ਉਹ ਹੈਗੀ ਆ ਜੀ ਕਾਗਜ਼ੀ ਦੀ। ਕਾਗਜ਼ੀ ਨਿੰਬੂ ਜਿਹੜਾ ਆਮ ਤੁਸੀਂ ਬਾਜ਼ਾਰ ਦੇ ਵਿੱਚ ਦੇਖਦੇ ਹੋਗੇ, ਇਹ ਕਾਗਜ਼ੀ ਨਿੰਬੂ ਦਾ ਬੂਟਾ ਹੈਗਾ। ਇਹ ਤੇ ਕੰਡੇ ਆ ਜਿਹੜੇ ਉਹ ਬਹੁਤ ਸਾਰੇ ਹੋਣਗੇ, ਪੱਤੇ ਇਹਦੇ ਛੋਟੇ ਹੋਣਗੇ, ਕੁੰਭਕਾਟ ਨਾਲੋਂ ਵੀ ਛੋਟੇ ਹੋਣਗੇ ਤੇ ਬਾਰਾਮਾਸੀ ਨਾਲੋਂ ਵੀ ਛੋਟੇ ਹੋਣਗੇ। ਜਿਹੜਾ ਬਾਰਾਮਾਸੀ ਨਿੰਬੂ ਦੇ ਵਿੱਚ ਦੇਖਣ ਦੇ ਵਿੱਚ ਆਊਗਾ, ਉਹਦੀ ਜਿਹੜੀ ਗਰੋਥ ਆ ਉਹ ਟੇਢੀ ਮੇਢੀ ਹੋਊਗੀ, ਇਹਦੀ ਛਤਰੀ ਬਣੂਗੀ ਤੇ ਕੁੰਭਕਾਟ ਵੀ ਉਸੇ ਤਰ੍ਹਾਂ ਹੀ ਛਤਰੀ ਬਣਾਊਗਾ। ਤਿੰਨੇ ਜਿਹੜੀਆਂ ਇਹ ਕਿਸਮਾਂ, ਜਿਹੜਾ ਲਾਉਣ ਦਾ ਸਮੇਂ ਦੀ ਗੱਲ ਕਰੀਏ, ਤੁਸੀਂ ਇਸ ਸਮੇਂ ਜਿਹੜੀ ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਇਹਨਾਂ ਕਿਸਮਾਂ ਨੂੰ ਲਾ ਸਕਦੇ ਹੋ। ਫਰਵਰੀ, ਮਾਰਚ ਦੇ ਵਿੱਚ ਇਹਨਾਂ ਨੂੰ ਲਾਇਆ ਜਾ ਸਕਦਾ ਹੈਗਾ। ਸਾਲ 'ਚ ਦੋ ਵਾਰੀ ਜਿਹੜਾ ਇਹਨਾਂ ਨੂੰ ਤੁਸੀਂ ਲਾ ਸਕਦੇ ਹੋਗੇ। ਦੇਖ ਰੇਖ ਦੀ ਗੱਲ ਕਰੀਏ, ਨਿੰਬੂ ਜਾਤੀ ਦੇ ਬੂਟਿਆਂ ਨੂੰ ਪਾਣੀ ਦੀ ਕਾਫੀ ਘੱਟ ਜਿਹੜੀ ਜ਼ਰੂਰਤ ਹੁੰਦੀ ਹੈਗੀ ਤੇ ਇਹਨਾਂ ਬੂਟਿਆਂ ਨੂੰ ਤੁਸੀਂ ਲਾਉਣ ਤੋਂ ਬਾਅਦ ਪਾਣੀ ਪਾਉਣਾ ਤੇ ਸਿੱਲ ਬਣਾ ਕੇ ਰੱਖਣੀ ਆ, ਜ਼ਿਆਦਾ ਪਾਣੀ ਇਹਨਾਂ ਦੇ ਵਿੱਚ ਖੜਾ ਨਹੀਂ ਹੋਣ ਦੇਣਾ, ਉਹਦੇ ਨਾਲ ਜਿਹੜਾ ਪੀਲਾਪਣ ਆਉਣਾ ਸ਼ੁਰੂ ਹੋ ਜਾਂਦਾ।
ਜਿਵੇਂ ਜਿਵੇਂ ਬੂਟਾ ਵੱਧਦਾ ਗਾ, ਉਵੇਂ ਉਵੇਂ ਨੇੜੇ ਤੋਂ ਥਾਂ ਉੱਚੀ ਕਰੋ, ਪਾਣੀ ਦੂਰ ਕਰੋ ਤੇ ਜਿਹੜਾ ਮਿੱਟੀ ਨੂੰ ਢੱਕ ਕੇ ਰੱਖੋ ਗਰਮੀ ਤੇ ਸਰਦੀ ਦੇ ਵਿੱਚ। ਬਰਸਾਤਾਂ ਦੇ ਦੌਰਾਨ ਜਿਹੜਾ ਤੁਸੀਂ ਮਿੱਟੀ ਨੂੰ ਢੱਕਣ ਲਈ ਚੀਜ਼ ਵਰਤੋਗੇ, ਉਹਨੂੰ ਚੱਕਣਾ ਗਾ ਤੇ ਜਿਹੜਾ ਉਹਦੇ ਚੱਕਣ ਨਾਲ ਧੁੱਪਾਂ, ਹਲਕੀਆਂ ਧੁੱਪਾਂ ਜਿਹੜੀਆਂ ਬਰਸਾਤਾਂ ਦੇ ਵਿੱਚ ਲੱਗਦੀਆਂ ਨੇ, ਉਹਦੇ ਨਾਲ ਜਿਹੜੀਆਂ ਫੰਗਸਾਂ ਵਗੈਰਾ ਦਾ ਜਿਹੜਾ ਖਾਤਮਾ ਹੋ ਜਾਂਦਾ ਗਾ। ਇਹ ਤਿੰਨ ਵੈਰਾਈਟੀਆਂ ਸੰਬੰਧੀ ਤੁਹਾਡਾ ਕੋਈ ਸਵਾਲ ਹੋਇਆ, ਤੁਸੀਂ ਕਮੈਂਟ ਰਾਹੀਂ ਸਾਨੂੰ ਪੁੱਛ ਸਕਦੇ ਹੋਗੇ। ਬਾਕੀ ਹੋਰ ਫਲਦਾਰ ਬੂਟਿਆਂ ਸੰਬੰਧੀ ਜਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਕਿ ਤੁਹਾਨੂੰ ਲੱਗਦਾ ਹੋਵੇ ਕਿ ਸਾਡੇ ਕੋਲੋਂ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ, ਕਿਸੇ ਵੀ ਸਮੇਂ ਤੁਸੀਂ ਜਿਹੜੀ ਪੁੱਛ ਸਕਦੇ ਹੋਗੇ। ਅਸੀਂ ਹਰ ਵੇਲੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪੇਜ ਨੂੰ ਜਿਹੜਾ ਤੁਸੀਂ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।